ਹਾਂਜੀ ਕਿਸਾਨ ਵੀਰੋ, ਸਬਮਰਸੀਬਲ ਬੋਰ ਦੇ ਉੱਪਰ ਕਿੰਨਾ ਖਰਚਾ ਆ ਜਾਂਦਾ ਹੈ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਆਪਾਂ ਇੱਕ ਬੋਰ ਕਰਾਇਆ ਸੀਗਾ ਤੇ ਇਸ ਕਰਕੇ ਆਪਾਂ ਉਹਦੇ ਉੱਤੇ ਕਿੰਨਾ ਖਰਚਾ ਆਇਆ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਹੁੰਦਾ ਹੈ ਕਿ ਬੋਰ ਡੂੰਘਾ ਕਿੰਨਾ ਕਰਾਉਣਾ। ਜਿੱਦਾਂ ਸਾਡੇ ਏਰੀਏ ਦੇ ਵਿੱਚ ਪਹਿਲਾਂ 180 ਫੁੱਟ ਤੋਂ ਲੈ ਕੇ 250 ਫੁੱਟ ਦੇ ਲਗਭਗ ਬੋਰ ਡੂੰਘੇ ਹੁੰਦੇ ਸੀਗੇ, ਤੇ ਹੁਣ ਜਿੱਦਾਂ ਕਿ ਪਾਣੀ ਦੂਰ ਹੋਈ ਜਾਂਦਾ ਆ, ਤੇ ਇਸ ਕਰਕੇ ਇੱਦਾਂ ਹੁੰਦਾ ਵੀ ਜੇ ਖਰਚਾ ਕਰਨਾ ਆ ਤਾਂ ਇੱਕ ਵਾਰੀ ਥੋੜ੍ਹਾ ਡੂੰਘਾ ਕਰਾ ਲੈਂਦੇ ਆ। ਹੁਣ ਜਿਹੜਾ ਆਪਾਂ ਬੋਰ ਕਰਾਇਆ, ਇਹ ਇਸ ਤੋਂ ਬਾਅਦ ਇੱਕ ਪੱਤਣ ਆਉਂਦਾ ਆ, ਤੱਗੀ ਆਉਂਦੀ ਆ, ਉਹਦੇ ਵਿੱਚ ਇਹ ਫਿਲਟਰ ਪੈਂਦਾ ਆ। ਆਪਣਾ ਬੋਰ 390 ਫੁੱਟ ਡੂੰਘਾ ਹੋਇਆ ਆ। ਇਹ ਜਿਹੜੀ ਤੱਗੀ ਆ, ਇਹ 350 ਤੋਂ ਲੈ ਕੇ 450 ਦੇ ਲਗਭਗ ਰਹਿੰਦੀ ਆ। ਹਰੇਕ ਜ਼ਮੀਨ ਦੇ ਵਿੱਚ ਵੱਖੋ ਵੱਖਰੀ ਤੱਗੀ ਹੁੰਦੀ ਆ, ਵੱਖਰੇ ਵੱਖਰੇ ਹਿਸਾਬ ਨਾਲ ਰੇਤਾ ਆਉਂਦਾ ਆ। ਇਹਦੇ ਵਿੱਚ ਆਪਣਾ 100 ਫੁੱਟ ਫਿਲਟਰ ਪਿਆ। ਫਿਲਟਰ ਜਿਹੜਾ ਆ ਉਹ ਸਭ ਤੋਂ ਥੱਲੇ ਪੈ ਗਿਆ ਆ। ਇੱਕ ਥਾਂ ਹੀ ਆਪਾਂ ਨੂੰ 100 ਫੁੱਟ ਰੇਤਾ ਮਿਲ ਗਿਆ ਸੀਗਾ। ਤੇ ਬਾਕੀ ਜੇ ਆਪਾਂ ਗੱਲ ਕਰੀਏ, ਇਹਦੇ ਵਿੱਚ ਆਪਾਂ ਰਵਿੰਦਰਾ ਹਿਸਾਰ ਦੇ 60 ਕਿਲੋ ਵਾਲੀ ਲੈਂਥ ਜਿਹੜੀ ਆਉਂਦੀ ਆ, ਉਹ ਆਪਾਂ ਪੈਪ ਪਾਇਆ ਆ। ਪੈਪ ਬਹੁਤ ਵਧੀਆ ਆ। ਤੇ ਨਕੋਦਰੋਂ ਆਪਾਂ ਇਹ ਕਾਲਾ ਕਾਲਾ ਉਹਨੂੰ ਕਹਿੰਦੇ ਆ, ਉਹਦਿਓਂ ਇਹ ਬੋਰ ਕਰਾਇਆ ਆ। ਤੇ ਆਪਣੇ ਏਰੀਏ ਵਿੱਚ ਕਾਫੀ ਜਿੱਦਾਂ ਉਹਦੇ ਬੋਰ ਹੁੰਦੇ ਆ। ਆਪਣਾ ਪਿੰਡ ਨੂਰਮਹਿਲ ਤੇ ਫਗਵਾੜੇ ਦੇ ਸੈਂਟਰ ਵਿੱਚ ਆ, ਤੇ ਇੱਥੇ ਆਪਣੇ 120 ਤੋਂ ਲੈ ਕੇ 140, 50 ਤੱਕ ਡਿਲੀਵਰੀ ਡੂੰਘੀ ਪੈਂਦੀ ਆ। ਤੇ ਜੇ ਖਰਚੇ ਦੀ ਗੱਲ ਕਰੀਏ, ਕਰੀਬ 2 ਲੱਖ, 2,10,000 ਇੰਨਾ ਕੁ ਖਰਚਾ ਬੋਰ ਦੇ ਉੱਪਰ ਆ ਜਾਂਦਾ। ਬਾਕੀ ਮਾੜਾ ਮੋਟਾ ਵਾਧਾ ਘਾਟਾ ਹੋ ਜਾਂਦਾ ਆ, ਕਿਉਂਕਿ ਭੜੋਲੀ ਲਾ ਕੇ ਬੋਰ ਕਰਨਾ ਪੈਂਦਾ। ਪਹਿਲਾਂ 14 ਦੀ ਭੜੋਲੀ ਲੱਗਦੀ, ਫਿਰ 12 ਦੀ, ਫੇਰ ਬੋਰ ਹੁੰਦਾ ਆ। ਸੋ ਕਿਸਾਨ ਵੀਰੋ, 400 ਫੁੱਟ ਦੇ ਲਗਭਗ ਜਿਹੜਾ ਬੋਰ ਹੁੰਦਾ ਆ, 2 ਲੱਖ ਤੋਂ ਉੱਪਰ ਹੁੰਦਾ ਆ। ਧੰਨਵਾਦ ਜੀ ਸਾਰਿਆਂ ਦਾ।